arniwala ਦੇ ਵਾਰਡ ਨੰਬਰ 10 ਦਸਮੇਸ਼ ਨਗਰ ਟਿੱਬਾ ਦੇ ਵਾਸੀ ਗਰੀਬ ਮਜ਼ਦੂਰ ਰਿੰਕੂ ਦੀ ਮੀਂਹ ਦੇ ਚਲਦਿਆਂ ਇੱਕੋ ਇੱਕ ਰਹਿੰਦੇ ਕਮਰੇ ਦੀ ਡਿੱਗੀ ਛੱਤ। ਮੀਂਹ ਨੇ ਖੋਈ ਮੇਰੇ ਨਿੱਕੇ ਨਿੱਕੇ ਜਵਾਕਾਂ ਦੇ ਸਿਰ ਤੋਂ ਛੱਤ। ਨਿੱਕੇ ਨਿੱਕੇ ਜਵਾਕ ਲੈ ਕੇ ਹੁਣ ਕਿਸ ਦੇ ਘਰ ਜਾਵਾਂ? ਗਰੀਬ ਮਜ਼ਦੂਰ ਬਾਪ ਦਾ ਛਲਕਿਆ ਦਰਦ। ਗਰੀਬ ਮਜ਼ਦੂਰ ਪਰਿਵਾਰ ਨੇ ਪ੍ਰਸ਼ਾਸਨ ਤੋਂ ਮਦਦ ਦੀ ਲਾਈ ਗੁਹਾਰ। ਤੁਸੀਂ ਦੇਖ ਰਹੇ ਹੋ awnews18। Update arniwala ਦੇ ਵਾਰਡ ਨੰਬਰ 10 ਦਸਮੇਸ਼ ਨਗਰ ਟਿੱਬੇ ਤੋਂ ਆ ਰਹੀ ਹੈ, ਜਿੱਥੋਂ ਦੇ ਵਾਸੀ ਗਰੀਬ ਮਜ਼ਦੂਰ ਰਿੰਕੂ, ਜੋ ਕਿ ਸਰਜਰੀ ਕਰਕੇ ਖਾਣ ਵਾਲਿਆਂ 'ਚ ਹੈ, ਦੇ ਘਰ 'ਚ ਇੱਕੋ ਇੱਕ ਕਮਰਾ ਸੀ, ਜਿਸ ਦੀ ਅੱਜ ਮੀਂਹ ਦੇ ਚਲਦਿਆਂ ਛੱਤ ਡਿੱਗ ਗਈ ਹੈ। ਪੀੜਤ ਗਰੀਬ ਰਿੰਕੂ ਨੇ ਦੱਸਿਆ ਕਿ ਉਸ ਦਾ ਮਕਾਨ ਗਲੀ ਨਾਲੋਂ ਪਹਿਲਾਂ ਹੀ ਬਹੁਤ ਨੀਵਾਂ ਸੀ, ਜਿਸ 'ਚ ਅਕਸਰ ਹੀ ਪਾਣੀ ਭਰ ਜਾਂਦਾ ਸੀ। ਬਾਜ਼ਾਰ ਬਹੁਤ ਮੰਦਾ ਹੋਣ ਕਾਰਨ ਕਦੇ ਮਜ਼ਦੂਰੀ ਲੱਗਦੀ ਸੀ, ਕਦੇ ਨਹੀਂ, ਜਿਸ ਕਰਕੇ ਉਸ ਨੂੰ ਆਪਣੇ ਪਰਿਵਾਰ ਨੂੰ ਪਾਲਣ 'ਚ ਕਾਫੀ ਮੁਸ਼ਕਿਲ ਪੇਸ਼ ਆਉਂਦੀ ਸੀ। ਤਾਂ ਹੀ ਉਸ ਤੋਂ ਹਾਲੇ ਤੱਕ ਆਪਣੇ ਮਕਾਨ ਦੀ ਰਿਪੇਅਰ ਨਹੀਂ ਕਰਵਾਈ ਜਾ ਸਕੀ ਸੀ। ਅੱਜ ਆਈ ਭਾਰੀ ਬਾਰਿਸ਼ 'ਚ ਉਸ ਦੇ ਕਮਰੇ ਦੀ ਛੱਤ ਡਿੱਗਣ ਕਾਰਨ ਉਸ 'ਚ ਪਏ ਸਮਾਨ ਦਾ ਵੀ ਕਾਫੀ ਨੁਕਸਾਨ ਹੋ ਗਿਆ ਹੈ। ਹੁਣ ਉਹ ਆਪਣੇ ਦੋਵੇਂ ਬੱਚੇ ਤੇ ਪਰਿਵਾਰ ਨਾਲ ਆਰਜੀ ਤਰਪਾਲ ਦੀ ਛੱਤ ਬਣਾ ਕੇ ਰਹਿਣ ਲਈ ਮਜਬੂਰ ਹਨ। ਉਹਨਾਂ ਪ੍ਰਸ਼ਾਸਨ ਪਾਸੋਂ ਕੁਦਰਤੀ ਆਫਤ ਕਾਰਨ ਹੋਏ ਨੁਕਸਾਨ ਦਾ ਮੁਆਵਜ਼ਾ ਦੇਣ ਦੀ ਗੁਹਾਰ ਲਗਾਈ ਹੈ, ਤਾਂ ਜੋ ਉਸ ਦੀ ਕੁਝ ਮਾਲੀ ਮਦਦ ਹੋ ਸਕੇ, ਤਾਂ ਕਿ ਉਹ ਆਪਣੇ ਬੱਚਿਆਂ ਦੇ ਸਿਰ ਲੁਕਾਉਣ ਵਾਸਤੇ ਕਮਰੇ ਦੀ ਛੱਤ ਪਾ ਸਕਣ। ਜੇਕਰ ਤੁਸੀਂ ਸਾਡੇ ਫੇਸਬੁੱਕ ਪੇਜ ਅਤੇ YouTube channel ਤੇ ਨਵੇਂ ਹੋ ਤਾਂ ਸਾਡਾ ਫੇਸਬੁੱਕ ਪੇਜ ਅਤੇ YouTube channel like, share, subscribe ਕਰਨਾ ਨਾ ਭੁੱਲਣਾ।
ਕਈ ਦਿਨਾਂ ਤੋਂ ਜੀ ਬਾਰਿਸ਼ ਹੋਣ ਕਰਕੇ ਮੇਰੇ ਕਮਰੇ ਦੀ ਛੱਤ ਡਿੱਗ ਪਈ ਹੈ ਜੀ ਅਤੇ ਕਾਫੀ ਯਾਨੀ ਕਿ ਮੇਰਾ ਨੁਕਸਾਨ ਹੋ ਗਿਆ ਛੱਤ ਡਿੱਗਣ ਕਰਕੇ। ਮੈਂ ਜੀ ਮਜ਼ਦੂਰ ਬੰਦਾ ਜੀ, ਮੇਰੀ ਕੋਈ ਮਦਦ ਕੀਤੀ ਜਾਵੇ ਜੀ, ਮੈਨੂੰ ਕੋਈ ਮੁਆਵਜ਼ਾ ਦਿੱਤਾ ਜਾਵੇ ਜੀ। ਛੋਟੇ ਛੋਟੇ ਮੇਰੇ ਬੱਚੇ ਹੈ ਜੀ, ਮੈਂ ਸਮਾਨ ਮੇਰਾ ਘਰੋਂ ਬਾਹਰ ਹੈ ਜੀ ਅਤੇ ਮੇਰਾ ਕੋਈ ਟਿਕਾਣਾ ਨਹੀਂ ਰਿਹਾ ਜੀ। ਮੇਰੀ ਛੱਤ ਡਿੱਗ ਪਈ ਹੈ ਜੀ, ਇੱਕੋ ਮੇਰੇ ਕੋਲ ਕਮਰਾ ਸੀ। ਹਾਂਜੀ।